ਹੜ੍ਹਾਂ ਦਾ ਪਾਣੀ ਸ਼ਾਇਦ ਕੁਝ ਘਟ ਗਿਆ ਹੈ, ਪਰ ਹਜੇ ਤੱਕਨ ਜਿਹੜੇ ਰਾਹਤ ਸਮੱਗਰੀ ਹੈ, ਉਹ ਜਿਹੜੇ ਲੋਕ ਉੱਥੋਂ ਦੇ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਲਈ ਨਿਰੰਤਰ ਜਾਰੀ ਹੈ। IHA foundation Calcutta, ਮਾਤਾ ਖੀਵੀ ਜੀ ਅਤੇ ਗੁਰੂ ਅੰਗਦ ਦੇਵ ਨਿਵਾਸ, ਮਾਫ ਕਰਨਾ, ਗੁਰੂ ਅੰਗਦ ਦੇਵ ਨਿਵਾਸ ਦੇ ਸਹਿਯੋਗ ਦੇ ਨਾਲ ਰਾਹਤ ਸਮੱਗਰੀ ਅੱਜ ਅੰਮ੍ਰਿਤਸਰ ਤੋਂ ਜਾ ਰਹੀ ਹੈ ਔਰ ਇਹ ਰਾਹਤ ਸਮੱਗਰੀ ਵੱਖ-ਵੱਖ ਪਿੰਡਾਂ ਦੇ ਵਿੱਚ ਸਪਲਾਈ ਕੀਤੀ ਜਾਏਗੀ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਰਾਹਤ ਸਮੱਗਰੀ ਦੇ ਵਿੱਚ ਪਸ਼ੂਆਂ ਦਾ ਚਾਰਾ ਹੈ, ਦਾਲ, ਆਟਾ, ਚਾਵਲ, ਪਿਆਜ਼, ਤੇਲ, ਜੋ ਜੋ ਆਮ ਆਦਮੀ ਦੀ ਸਹੂਲਤ ਲਈ ਜ਼ਰੂਰਤ ਹੈ ਇਸ ਵੇਲੇ, ਉਹ ਪਹੁੰਚਾਇਆ ਜਾ ਰਿਹਾ ਹੈ। ਸੌਣ ਦੇ ਲਈ ਗੱਦੇ ਨੇ, ਗੱਦੇ ਵੀ ਪਹੁੰਚਾਏ ਜਾ ਰਹੇ ਨੇ। ਜਿਨ੍ਹਾਂ ਲੋਕਾਂ ਨੂੰ ਇਸ ਵੇਲੇ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ, ਕਿਉਂਕਿ ਦੁਵਿਧਾ ਦੀ, ਵਿਪਤਾ ਦੀ ਇਸ ਘੜੀ ਦੇ ਵਿੱਚ ਉਹ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰਨ। ਸੋ ਪੂਰਾ ਪੰਜਾਬ, ਪੂਰਾ ਭਾਰਤ ਉਹਨਾਂ ਦਾ ਸਾਥ ਦੇ ਰਿਹਾ ਹੈ। ਪੂਰਾ ਭਾਰਤ ਦੇ ਲੋਕ ਇਹਨਾਂ ਲੋਕਾਂ ਦੀ ਮਦਦ ਦੇ ਲਈ ਅੱਗੇ ਆਏ ਹੋਏ ਨੇ। ਸੋ IHA foundation ਜਿਹੜੇ ਕਲਕੱਤਾ ਤੋਂ ਹੈ ਨੇ, ਉਹਨਾਂ ਵੱਲੋਂ ਵੀ ਇਹ ਸੇਵਾ ਅੱਜ ਪਹੁੰਚਾਈ ਗਈ ਹੈ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਨਿਵਾਸ ਵੱਲੋਂ, ਮਾਤਾ ਖੀਵੀ ਜੀ ਲੰਗਰ ਵੱਲੋਂ, ਸੋ ਇਹ ਤਿੰਨਾਂ ਦੇ ਸਹਿਯੋਗ ਦੇ ਨਾਲ ਇਕੱਠਾ ਰਾਸ਼ਨ, ਰਾਹਤ ਸਮੱਗਰੀ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ। ਸੋ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ, ਇਹ ਰਾਹਤ ਸਮੱਗਰੀ ਇੱਥੋਂ ਅਜਨਾਲਾ ਰਮਦਾਸ ਦੇ ਏਰੀਆ ਦੇ ਵਿੱਚ ਲਿਜਾਈ ਜਾਏਗੀ ਔਰ ਡੀਪ ਪਿੰਡਾਂ ਦੇ ਵਿੱਚ, ਯਾਨੀ ਖਾਸ ਰਿਮੋਟ ਏਰੀਆ ਦੇ ਵਿੱਚ ਜਿਹੜਾ ਇਹ ਸਾਰਾ ਸਮਾਨ ਹੁਣ ਪਹੁੰਚਾਇਆ ਜਾਏਗਾ। ਅਸੀਂ ਇਸ ਬਾਰੇ ਗੱਲ ਵੀ ਕਰਾਂਗੇ ਭਾਈ ਸਾਹਿਬ ਨਾਲ। ਭਾਈ ਸਾਹਿਬ, ਥੋੜਾ ਜਿਹਾ ਮਾਫੀ ਚਾਹਾਂਗਾ, ਬਹੁਤ ਤੁਸੀਂ ਤਾਂ ਬੜੇ ਜਾਣੇ ਪਹਿਚਾਨੇ ਹੋ ਕਿ ਕੋਵਿਡ 'ਚ ਵੀ ਤੁਸੀਂ ਕੰਮ ਕੀਤਾ ਹੋਇਆ ਹੈ, ਲੋਕਾਂ ਦੀ ਮਦਦ ਕੀਤੀ ਗਈ ਹੈ। ਅੱਜ ਵਿਪਤਾ ਦੀ ਇਸ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਜਦੋਂ ਲੋੜ ਹੈਗੀ ਹੈ, ਉਦੋਂ ਹਰ ਕੋਈ ਜਾਂਦਾ ਹੈ, ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਆਪਣੇ ਬਲਬੂਤੇ ਤੇ ਜਿੰਨੀ ਸਮਰੱਥਾ ਹੈਗੀ ਹੈ, ਉਹ ਪਹੁੰਚਾ ਰਿਹਾ ਸਮਾਨ। ਅੱਜ ਤੁਹਾਡੇ ਵੱਲੋਂ ਵੀ ਇਹ ਸਮਾਨ, ਰਾਹਤ ਸਮੱਗਰੀ ਜਿਹੜੀ ਹੈ, ਇੱਥੇ ਲਿਆਂਦੀ ਗਈ ਹੈ।
ਦੇਖੋ, ਐਸਾ ਹੈਗਾ ਕਿ ਅਸੀਂ ਤੇ ਕੁਝ ਨਹੀਂ ਕਰ ਰਹੇ ਤੇ ਵਾਹਿਗੁਰੂ ਦੀ ਕਿਰਪਾ ਹੈਗੀ। ਮੈਂ ਆਪਣੀ ਟੀਮ ਲੈ ਕੇ ਕਲਕੱਤੇ ਤੋਂ IHA foundation ਤੇ ਆਇਆ ਹਾਂ। ਸਾਡੀ ਜਿਹੜੀ ਲੋਕਲ ਅੰਮ੍ਰਿਤਸਰ ਦੀ IHA foundation ਦੀ ਟੀਮ ਹੈ, ਜਿਹਨੂੰ ਹੈੱਡ ਕਰਦੇ ਹਰਮੀਤ ਸਿੰਘ ਜੀ, ਉਹ ਤੇ ਪਹਿਲੇ ਤੋਂ ਲੱਗੇ ਹੋਏ ਆ 10-12 ਦਿਨ ਤੋਂ, ਤੇ ਅਸੀਂ 2-3 ਦਿਨ ਤੋਂ ਆਏ ਹਾਂ। ਤੇ ਪਹਿਲਾਂ ਅਸੀਂ ਰਾਸ਼ਨ ਪਹੁੰਚਾਇਆ ਤੇ ਰਾਸ਼ਨ ਪਹੁੰਚਾ ਕੇ, because that ਉਹ ਸੀਗੀ ਇਮੀਡੀਏਟ ਹੈਲਪ।
ਜੀ ਬਿਲਕੁਲ।
ਤੇ ਉਸ ਤੋਂ ਬਾਅਦ ਅਸੀਂ ਹੁਣ ਦੇਖਿਆ ਹੈ ਜਿਹੜਾ ਪੋਜੀਸ਼ਨ ਹੈ, ਕਿਉਂਕਿ ਕੀ ਹੈ ਨਾ ਕਿ ਜਿਹੜੀ ਗਰਾਊਂਡ ਰਿਐਲਿਟੀ, ਉਹਨੂੰ ਪਹਿਲਾਂ ਅਸੈਸ ਕਰਨਾ ਚਾਹੀਦਾ ਕਿ ਕੀ ਲੋੜ ਹੈ। ਹੁਣ ਜਿਹੜਾ ਦਿਖ ਰਿਹਾ ਹੈ ਕਿ ਰਾਸ਼ਨ ਦੀ ਲੋੜ ਹੈ ਨਹੀਂ, ਬਹੁਤ ਰਾਸ਼ਨ ਆ ਗਿਆ। ਹੁਣ ਅਸੀਂ ਜਿਹੜੇ ਇਹ 1400 ਪਿੰਡ ਅਪਰੋਕਸੀਮੇਟਲੀ ਜਿਹੜੇ ਅਫੈਕਟਡ ਹੈ, ਇਹਨੂੰ ਹੁਣ ਅਸੀਂ ਬਸਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਨੈਕਸਟ ਸਾਡਾ ਹੈਗਾ ਕਿ ਉਹਨਾਂ ਨੂੰ ਜਿਹੜੀ ਐਸੈਂਸ਼ੀਅਲ ਚੀਜ਼ਾਂ ਹੈਗੀਆਂ, ਜਿਸ ਤਰ੍ਹਾਂ ਗੱਦੇ ਹੋ ਗਏ, ਪਿਲੋ ਹੋ ਗਏ, ਚਾਦਰਾਂ ਹੋ ਗਈਆਂ, ਟੂਥਪੇਸਟ ਹੋ ਗਿਆ, ਤੇਲ ਹੋ ਗਿਆ, ਸਾਬੁਨ ਹੋ ਗਿਆ, ਮੈਡੀਸਿਨ ਕਿਟ, ਕਿਉਂਕਿ ਹੁਣ ਜਿਹੜੀ ਮੈਡੀਸਿਨ ਦੀ ਬਹੁਤ ਲੋੜ ਹੈ। ਤੇ ਅਸੀਂ ਅੱਜ ਇੱਕ ਕਿਟ ਬਣਾਇਆ ਹੈ ਜਿਹਦੇ ਵਿੱਚ ਐਸੈਂਸ਼ੀਅਲ ਫੈਮਿਲੀ ਕਿਟ, ਇੱਕ ਇੱਕ ਫੈਮਿਲੀ ਨੂੰ ਅਸੀਂ ਇਹ ਜਿਹੜੀ ਚਾਦਰਾਂ, ਮੈਟਰੇਸਸ, ਪਿਲੋ, ਉਹਨਾਂ ਦੇ ਫੈਮਿਲੀ ਸਾਈਜ਼ ਦੇ ਹਿਸਾਬ ਨਾਲ ਉਹਨਾਂ ਨੂੰ ਦਿੱਤਾ ਜਾਏਗਾ। ਫਿਰ ਅਸੀਂ ਇਸ ਤੋਂ ਬਾਅਦ ਜਿਹੜੀ ਫੋਲਡਿੰਗ ਬੈੱਡਸ ਵਗੈਰਾ ਇਹ ਤਿਆਰ ਕਰਕੇ ਉਹਨਾਂ ਨੂੰ ਦੇ ਰਹੇ, ਕਿਉਂਕਿ ਆਸਤੇ ਆਸਤੇ ਅਸੀਂ ਚਾਹੁੰਦੇ ਹਾਂ ਉਹ ਬਸਣ। ਫਿਰ ਅਸੀਂ ਉਹਨਾਂ ਨੂੰ ਕਿਚਨ ਦੀ ਆਈਟਮ ਜਿਹੜੀ ਦੇ ਦੇ ਕੇ, ਕਿਉਂਕਿ ਅਸੀਂ ਰਾਸ਼ਨ ਦਿੱਤਾ ਹੈ, ਬਣਾਉਣਗੇ ਕਿੱਥੇ?
ਬਿਲਕੁਲ।
ਤੇ ਉਹ ਜਿਹੜਾ ਹੈਗਾ ਅਸੀਂ ਉਹ ਪ੍ਰਬੰਧ ਕਰ ਰਹੇ। ਤੇ ਅਸੀਂ ਇਹ ਇੱਕ ਦਿਨ ਦਾ ਮਿਸ਼ਨ ਨਹੀਂ ਸਾਡਾ। ਅਸੀਂ ਵਾਹਿਗੁਰੂ ਸਾਡੀ ਮਿਹਰ ਰੱਖੇ, ਸਾਨੂੰ ਇਸ ਬਲੇਸਿੰਗਸ ਦੇ ਸੇਵਾ ਕਰਨ ਵਾਸਤੇ, ਤੇ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਸਾਨੂੰ ਸਾਡੇ ਸਿੱਖ ਬ੍ਰਦਰ ਜਿਹੜੇ ਹੈਗੇ, ਉਹ ਨਹੀਂ, ਉਹ ਤੇ ਅੱਗੇ ਵਧੇ ਹੀ ਹੋਏ ਹੈ। ਸਾਨੂੰ ਦੂਜੇ ਜਿਹੜੇ ਕੌਮਾਂ ਦੇ ਬੰਦੇ, ਮੁਸਲਿਮ, ਕ੍ਰਿਸਚੀਅਨ, ਸਾਨੂੰ ਫੋਨ ਕਰੀ ਜਾ ਰਹੇ ਕਿ ਅਸੀਂ ਦੱਸੋ ਤਾਂ ਸਾਨੂੰ, ਅਸੀਂ ਕੀ ਹੈਲਪ ਕਰੀਏ। ਤੇ ਕਿਉਂਕਿ ਪੰਜਾਬ ਨੇ ਕਦੀ, ਸਿੱਖਾਂ ਨੇ ਕਦੀ ਮੰਗਿਆ ਨਹੀਂ, ਅੱਜ ਵੀ ਅਸੀਂ ਨਹੀਂ ਮੰਗਦੇ। ਹੱਥ ਜੋੜ ਕੇ ਖਾਲੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ, ਸਾਡੇ ਨਾਲ ਲੜੋ ਔਰ ਦੇਖ ਕੇ ਜੋ ਵੀ ਕਰ ਸਕਦੇ ਹੋ ਤਿਲ ਫੁੱਲ ਕਰੋ। ਗਵਰਨਮੈਂਟ ਆਪਣੀ ਜਗ੍ਹਾ ਆਪਣਾ ਕਰਨ, ਪਰ ਸਾਡਾ ਹਰ ਬੰਦੇ ਦਾ, ਹਰ ਸਿਟੀਜ਼ਨ ਦਾ, ਹਰ ਪੰਜਾਬੀ ਦਾ, ਹਰ ਜਿੱਥੇ ਗੁਰੂ ਨਾਨਕ ਲੇਵਾ ਸੰਗਤ ਹੈ, ਸਭ ਦਾ ਫਰਜ਼ ਬਣਦਾ ਹੈਗਾ ਕਿ ਚਾਹੇ ਉਹ ਫਿਜ਼ੀਕਲੀ ਪ੍ਰੈਜ਼ੈਂਟ ਨਾ ਹੋਣ, ਪਰ ਉਹ ਕੁਛ ਨਾ ਕੁਛ ਆਪਣਾ ਹਿੱਸਾ ਇਹਦੇ ਵਿੱਚ ਜ਼ਰੂਰ ਪਾਣ। ਮੇਰੀ ਇਹ ਲੋਕ ਤਾਂ ਕਹਿ ਰਹੇ ਸਾਲ ਲੱਗੇਗਾ, 2 ਸਾਲ ਲੱਗੇਗਾ। ਜੇ ਅਸੀਂ ਉਪਰਾਲਾ ਕਰੀਏ, ਅਸੀਂ 3 ਮਹੀਨੇ 'ਚ ਇਹ 1400 ਪਿੰਡ ਵਸਾ ਸਕਦੇ ਹਾਂ। ਔਰ ਗੁਰੂ ਮਿਹਰ ਕਰੇ, ਅਸੀਂ ਸਾਰੇ ਹੱਥ ਜੋੜ ਕੇ ਅਰਦਾਸ ਕਰੀਏ ਆਪਣੇ ਨਿਤਨੇਮ ਤੋਂ ਬਾਅਦ ਰੋਜ਼ ਕਿ ਗੁਰੂ ਸਾਹਿਬ ਤੁਸੀਂ ਤੰਦਰੁਸਤੀ ਬਖਸ਼ੋ, ਸਾਨੂੰ ਸੇਵਾ ਬਖਸ਼ੋ ਕਿ ਅਸੀਂ ਇਹ ਸੇਵਾ ਕਰ ਸਕੀਏ।
ਬਿਲਕੁਲ ਗੱਲ ਵੈਸੇ ਤੁਸੀਂ ਦੱਸਿਆ ਕਿ ਵੀ ਜਿਹੜੇ ਕਿਸਾਨ ਨੇ, ਜਿਹੜੇ ਜ਼ਿਮੀਂਦਾਰ ਨੇ, ਉਹ ਦੁਨੀਆ ਦਾ ਢਿੱਡ ਭਰਦੇ ਨੇ, ਰੋਟੀ ਖਵਾਉਂਦੇ ਉਹਨਾਂ ਨੂੰ, ਕਿਉਂਕਿ ਉਹਨਾਂ ਵੱਲੋਂ ਉਗਾਇਆ ਗਿਆ ਅੰਨ ਹੀ ਅਸੀਂ ਖਾਂਦੇ ਹਾਂ, ਉਹ ਮੰਗਦੇ ਨਹੀਂ ਕਿਸੇ ਕੋਲੋਂ। ਇਹ ਬਿਲਕੁਲ ਤੁਸੀਂ ਠੀਕ ਹੀ ਹੈ, ਮਗਰ ਹੁਣ ਜਿਸ ਤਰ੍ਹਾਂ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਵੀ ਅਸੀਂ ਵੀ ਮਹਿਸੂਸ ਕਰਨੇ ਆ ਕਿ ਹੁਣ ਘਰ ਡਿੱਗੇ ਪਏ ਨੇ, ਉਹਨਾਂ ਕੋਲ ਰਹਿਣ ਲਈ ਜਗ੍ਹਾ ਨਹੀਂ ਹੈਗੀ, ਉਹਨਾਂ ਨੂੰ ਜ਼ਰੂਰਤ ਹੈਗੀ ਆ ਤੇ ਦਿਲ ਖੋਲ ਕੇ ਦੇ ਰਹੇ। ਇਹਦੇ ਨਾਲ ਨਾਲ ਪਸ਼ੂ ਧਨ ਵੀ ਉੱਥੇ ਜ਼ਿਆਦਾ ਇਫੈਕਟਿਵ ਹੋਇਆ ਹੈ, ਉਹਨਾਂ ਦੇ ਲਈ ਵੀ ਤੁਸੀਂ ਸੋਚਿਆ ਕਿ ਉਹਨਾਂ ਦੇ ਖਾਣ ਦੇ ਲਈ ਚਾਰਾ ਔਰ ਤੂੜੀ ਵਗੈਰਾ ਲੈ ਕੇ ਜਾਈਏ?
ਅਸੀਂ ਤੂੜੀ ਲੈ ਕੇ ਜਾ ਰਹੇ ਹਾਂ ਤੇ ਅਸੀਂ ਜਿਸ ਜਿਸ ਤਰ੍ਹਾਂ ਇਨਸਾਨ ਦੀ ਸੇਵਾ ਕਰ ਰਹੇ ਹਾਂ, ਤੇ ਜਿਹੜੇ ਉੱਥੇ ਹੋਰ ਜੀ ਪਲ ਰਹੇ ਹੈ, ਉਹਨਾਂ ਦੀ ਵੀ ਅਸੀਂ ਸੇਵਾ ਉਸੇ ਤਰ੍ਹਾਂ ਕਰਨੀ ਜਿਸ ਤਰ੍ਹਾਂ ਅਸੀਂ ਇਨਸਾਨਾਂ ਦੀ ਕਰ ਕਰ ਰਹੇ ਹਾਂ ਉਸੇ ਤਰ੍ਹਾਂ। ਤੇ ਗਰਾਊਂਡ ਰਿਐਲਿਟੀ ਦੇ ਉੱਤੇ ਸਾਨੂੰ ਜਿਹੜੇ ਜਿਹੜੇ ਚੀਜ਼ਾਂ ਮਿਲਣਗੀਆਂ, ਜੇ ਬੱਚਿਆਂ ਦਾ ਬੇਬੀ ਫੂਡ ਹੋ ਗਿਆ, ਲੇਡੀਜ਼ ਦਾ ਕੁਝ ਜਿਹੜੇ ਆਈਟਮਸ ਹੈਗੀਆਂ, ਠੀਕ ਹੈ ਨਾ, ਜਿਹੜੀਆਂ ਚੀਜ਼ਾਂ ਅਸੀਂ ਵੇਸਟ ਨਹੀਂ ਕਰਨੀ, ਪੈਸਾ ਵੇਸਟ ਨਾ ਕਰੋ, ਇਹੀਓ ਹੱਥ ਜੋੜ ਕੇ ਬੇਨਤੀ ਹੈ। ਜਿਹੜੇ ਬੰਦੇ ਕੰਮ ਕਰ ਰਹੇ ਹੈ ਐਕਚੁਅਲੀ ਐਟ ਗਰਾਊਂਡ ਲੈਵਲ 'ਚ, ਉਹਨਾਂ ਨਾਲ ਤੁਸੀਂ ਸੰਪਰਕ ਕਰੋ, ਉਹਨਾਂ ਨਾਲ ਗਰਾਊਂਡ ਰਿਐਲਿਟੀ ਦੇਖ ਕੇ ਤੁਸੀਂ ਇਹ ਸੇਵਾ ਕਰੋ। ਇਹੀਓ ਹੱਥ ਜੋੜ ਕੇ ਬੇਨਤੀ ਹੈ, because ਨਹੀਂ ਤੇ ਸਾਰਾ ਕੁਝ ਵੇਸਟ ਹੋ ਜਾਏਗਾ।
ਬਿਲਕੁਲ, ਅਜੇ ਸਮੇਂ ਆ ਰਿਹਾ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਪਾਣੀ ਨੀਚੇ ਜਾਂਦਾ ਜਾ ਰਿਹਾ ਹੈ, ਬਿਮਾਰੀਆਂ ਵੀ ਉਹ ਨਿਕਲਣਗੀਆਂ। ਬਿਮਾਰੀਆਂ ਤੋਂ ਬਾਅਦ ਬਹੁਤ ਕੁਝ ਹਜੇ ਹੋਣ ਵਾਲਾ ਹੈਗਾ, ਕਿਉਂਕਿ ਮੈਡੀਕਲ ਟੀਮਾਂ ਹੁਣ ਲੱਗ ਵੀ ਗਈਆਂ ਨੇ, ਕੁਝ ਆਪਣੇ ਪੱਧਰ ਤੇ ਵੀ ਦੇ ਰਹੇ, ਤੇ ਦਵਾਈਆਂ ਵੀ ਤੁਸੀਂ ਉੱਥੇ ਮੁਹੱਈਆ ਕਰਵਾ ਰਹੇ ਹੋ ਜਿਹੜੀਆਂ ਕਿਸੇ ਸਹਿਯੋਗ ਨਾਲ, ਕਿਉਂਕਿ ਦਵਾਈਆਂ ਇੱਕ ਇਹੋ ਜਿਹੀ ਆਈਟਮ ਹੈਗੀ ਆ ਜਦੋਂ ਜਿਹੜੀ ਕਿ ਪ੍ਰਿਸਕ੍ਰਾਈਬ ਕੀਤੀ ਜਾਂਦੀ ਹੈ, ਨਾ ਕਿ ਸਿੱਧੀ ਡਾਇਰੈਕਟ ਵੇਚੀ ਜਾਂਦੀ ਹੈ।
ਨਹੀਂ, ਦੇਖੋ, ਸਾਡਾ ਜਿਹੜਾ ਮੁਹਿੰਮ ਹੈ IHA foundation ਦਾ ਔਰ ਜਿਹੜਾ ਸਾਡਾ ਕੇਅਰਿੰਗ ਹਾਰਟਸ ਇੰਡੀਆ ਹੈ, ਉਹ ਵੀ ਇਹਨੂੰ ਸਪੋਰਟ ਕਰ ਰਿਹਾ। ਦੇਖੋ, ਇੱਕ ਤੇ ਹੁਣੇ ਅਸੀਂ ਐਮਰਜੈਂਸੀ ਕਿੱਟ ਦੇ ਰਹੇ ਹਾਂ, ਜਿਹੜੀ ਐਸੈਂਸ਼ੀਅਲ ਮੈਡੀਸਿਨ ਹੈ, ਜਿਹੜੇ ਸਾਰੇ ਖਾ ਸਕਦੇ ਹੈਗੇ, ਤੇ ਦੂਜੀ ਅਸੀਂ ਕਰਨੀ ਹੈ ਤੇ ਹੈਲਥ ਕੈਂਪ ਲਗਾ ਕੇ, because ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਣੀ ਥੱਲੇ ਆਏਗਾ, ਡਿਜ਼ੀਜ਼ ਵਗੈਰਾ ਹੋਣਗੀਆਂ, ਤੇ ਉਹ ਨਾ ਫੈਲੇ। ਆਲਰੇਡੀ ਅਸੀਂ ਪਲਾਨ ਕਰ ਰਹੇ ਹਾਂ ਕਿ ਟੀਮ ਜੇ ਦੇਖੋ, ਇੱਕ ਤੇ ਗਵਰਨਮੈਂਟ ਕਰੇਗੀ, ਠੀਕ ਹੈ, ਬਟ ਹੁਣ ਗਵਰਨਮੈਂਟ 1 ਟੂ 1 ਤੇ ਨਹੀਂ ਕਰ ਸਕਦੀ ਨਾ। ਤੇ ਹੁਣ ਇਹ ਕੰਮ ਵਾਸਤੇ ਸਾਨੂੰ ਪਲਾਨਡ ਵੇ 'ਚ ਗਵਰਨਮੈਂਟ ਦੇ ਨਾਲ ਪੈਰਲਲ ਹੈਲਪ ਕਰਨੀ ਚਾਹੀਦੀ ਹੈ। SGPC ਸਾਡੀ ਜਿਹੜੀ ਸੰਸਥਾ ਹੈਗੀ, ਮੁੱਢਲੀ ਸੰਸਥਾ, ਉਹ ਵੀ ਪਲਾਨ ਕਰੀ, ਉਹਨਾਂ ਨਾਲ ਅਸੀਂ ਰਲ ਕੇ ਔਰ ਜਗ੍ਹਾ ਜਗ੍ਹਾ ਮੈਡੀਕਲ ਕੈਂਪ ਲਗਾਵਾਂਗੇ ਔਰ ਮੈਡੀਸਿਨ ਦਵਾਂਗੇ, ਫ੍ਰੀ ਮੈਡੀਸਿਨ। ਔਰ ਇਹ ਜਿਹੜਾ ਮੈਂ ਤੁਹਾਨੂੰ ਬਾਰ-ਬਾਰ ਇਹ ਚੀਜ਼ ਕਰ ਰਿਹਾ, ਇਹ ਇੱਕ ਦਿਨ ਦਾ ਮਸਲਾ ਨਹੀਂ ਹੈ, ਇਹ ਥੋੜੇ ਦਿਨਾਂ ਨੂੰ ਸਾਨੂੰ ਸਪੋਰਟ ਦੇਣੀ ਪਏਗੀ, ਪਰ ਅਸੀਂ ਇੰਨੀ ਸਪੋਰਟ ਦਵਾਂਗੇ ਜਦ ਤੱਕ ਉਹ ਪੈਰਾਂ ਦੇ ਉੱਤੇ ਆਪਣੇ ਖੜੇ ਹੋ ਜਾਣ।
ਬਿਲਕੁਲ, ਬਿਲਕੁਲ ਠੀਕ ਹੈ। ਸਲੂਜਾ ਸਾਹਿਬ, ਇੱਕ ਮਿੰਟ ਲਵਾਂਗਾ ਤੁਹਾਡਾ। ਮੈਨੂੰ ਦੇਖੋ ਕਿ ਇਹ ਵਿਪਤਾ ਦੀ ਇਸ ਘੜੀ, ਅਸੀਂ ਕਹਿ ਸਕਦੇ ਹਾਂ ਦੁਵਿਧਾ ਦੀ ਘੜੀ ਹੈ। ਲੋਕ ਵਿਸਥਾਪਿਤ ਹੋਏ ਹੋਏ ਨੇ ਆਪਣੇ ਘਰ-ਬਾਰ ਤੋਂ, ਆਪਣੇ ਕਾਰੋਬਾਰ ਤੋਂ, ਆਪਣੇ ਉਸ ਸਮਾਨ ਤੋਂ, ਜ਼ਰੂਰਤ ਦਾ ਸਮਾਨ ਜਿਹੜਾ ਹੈ, ਟਰੈਕਟਰ, ਟਰਾਲੀਆਂ, ਬੋਰ ਉਹਨਾਂ ਦੇ ਬਿਲਕੁਲ ਖਤਮ ਹੋ ਚੁੱਕੇ ਨੇ। ਅੱਜ ਬਹੁਤ ਜ਼ਰੂਰਤ ਹੈ, ਪਾਣੀ ਜ਼ਰੂਰ ਘਟ ਗਿਆ ਹੈ, ਜ਼ਰੂਰਤ ਹਜੇ ਵੀ ਹੈ।
ਬਿਲਕੁਲ ਬਹਿਲ ਸਾਹਿਬ, ਬਹੁਤ ਜ਼ਰੂਰਤ ਹੈ ਜੀ। ਤੁਸੀਂ ਗਰਾਊਂਡ ਤੇ ਰੋਜ਼ ਜਾਂਦੇ ਹੋ, ਸਾਡੇ ਤੋਂ ਵੱਧ ਤੁਸੀਂ ਉਹ ਇਲਾਕਿਆਂ 'ਚ ਵਿਚਰੇ ਹੋ। ਬਹੁਤ ਜ਼ਿਆਦਾ ਜ਼ਰੂਰਤ ਹੈ। ਬਟ ਇੱਕ ਚੀਜ਼ ਜਿਹੜੀ ਸਭ ਦੀ ਅੱਖਾਂ ਤੋਂ ਓਹਲੇ ਹੈ, ਉਹ ਹੈ ਕਿ ਅਗਰ ਜ਼ਰੂਰਤ ਹੈ ਤੇ ਪੰਜਾਬ ਦੇ ਨਾਲ ਪੰਜਾਬ ਸਿਰ ਜੋੜ ਕੇ ਖੜਾ ਵੀ ਹੈ। ਤੁਸੀਂ ਕਿਸੇ ਵੀ ਪਿੰਡ 'ਚ ਚਲੇ ਜਾਓਗੇ, ਤੁਹਾਨੂੰ ਹਰ ਪਿੰਡ ਦੇ ਬਾਹਰ ਟਰੈਕਟਰਾਂ ਦੀਆਂ, ਟਰਾਲੀਆਂ ਦੀਆਂ, ਰਾਸ਼ਨ ਔਰ ਹੋਰ ਜ਼ਰੂਰੀ ਵਸਤਾਂ ਦੀਆਂ ਲਾਈਨ ਭਰ ਕੇ ਸਮਾਨ ਦੀਆਂ ਨਜ਼ਰ ਆਣਗੀਆਂ। ਔਰ ਇਸ ਵਾਰ ਕਮਾਲ ਦੀ ਗੱਲ ਇਹ ਹੈ ਕਿ ਇਸ ਵਾਰ ਪੰਜਾਬ ਦੀ ਮਦਦ ਲਈ ਇਕੱਲਾ ਪੰਜਾਬ ਨਹੀਂ, ਗੁਜਰਾਤ, ਮਹਾਰਾਸ਼ਟਰ, ਯੂਪੀ, ਰਾਜਸਥਾਨ, ਹਰ ਜਗ੍ਹਾ ਤੋਂ ਸੰਗਤਾਂ ਗੱਡੀਆਂ ਭਰ ਭਰ ਕੇ ਸਮਾਨ ਦੀ ਲੈ ਕੇ ਆ ਰਹੀਆਂ ਨੇ। ਇਸ ਵੇਲੇ ਜੋ ਲੋੜ ਹੈ, ਉਹ ਹੈ ਕੋਆਰਡੀਨੇਸ਼ਨ ਦੀ। ਇੱਕ ਵਾਰ ਪਹਿਲੇ ਰੇਕੀ ਕਰਨੀ ਜ਼ਰੂਰੀ ਹੈ ਕਿ ਕਿਹੜੇ ਪਿੰਡ ਦੇ ਵਿੱਚ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਕਿਉਂਕਿ ਹੁੰਦਾ, ਦੇਖੋ ਬਹਿਲ ਸਾਹਿਬ, ਬਹੁਤ ਜ਼ਿਆਦਾ ਵੀਡੀਓਜ਼ ਆ ਰਹੀਆਂ ਨੇ ਕਿ ਲੋਕ ਕਹਿ ਰਹੇ ਨੇ ਕਿ ਸਮਾਨ ਦੀ ਜਮਾਖੋਰੀ ਹੋ ਰਹੀ ਹੈ, ਠੀਕ ਹੈ, ਜਮਾਖੋਰੀ ਕਰਨਾ ਬਹੁਤ ਗਲਤ ਗੱਲ ਹੈ, ਬਟ ਅਗਰ ਜੇ ਕੋਈ ਬੰਦਾ ਆਪਣੇ ਘਰ 4 ਮਹੀਨੇ ਦਾ ਰਾਸ਼ਨ ਰੱਖ ਰਿਹਾ ਤੇ ਮੇਰੇ ਹਿਸਾਬ ਸੇ ਮੈਂ ਨਹੀਂ ਸਮਝਦਾ ਕਿ ਉਹ ਜਮਾਖੋਰੀ ਕਰ ਰਿਹਾ, because ਪਾਣੀ ਉਤਰਨ ਤੋਂ ਬਾਅਦ
ਤੇ ਡਾਕਟਰ ਸੁਨੇਜਾ ਸਾਹਿਬ, ਜਿਹਨੇ ਜਮ੍ਹਾਂ ਕੀਤਾ ਉਹਨੂੰ ਜ਼ਰੂਰਤ ਹੈਗੀ ਆ, ਕੋਈ ਇਹ ਕੋਈ ਕਾਲਾਬਾਜ਼ਾਰੀ ਨਹੀਂ ਹੋ ਰਹੀ। ਇਹ ਤਾਂ ਜ਼ਰੂਰਤ ਹੈ।
ਕਿਉਂਕਿ ਜੇ ਅਸੀਂ ਸੇਵਾ ਕਰਨ ਜਾ ਰਹੇ ਹਾਂ ਨਾ, ਫਿਰ ਅਸੀਂ ਇਹ ਗੱਲਾਂ ਨਹੀਂ ਕਰ ਸਕਦੇ ਕਿ ਇਹ ਕਾਲਾਬਾਜ਼ਾਰੀ ਹੋ ਰਹੀ ਹੈ ਜਾਂ ਕੀ। ਸੇਵਾ ਕਰਨ ਗਏ ਹਾਂ, ਜ਼ਰੂਰਤਮੰਦ ਨੂੰ ਦੇ ਆਏ ਹਾਂ। ਆਇਡੈਂਟੀਫਾਈ ਕਰੋ ਜਿਹੜਾ ਜ਼ਰੂਰਤਮੰਦ ਹੈ, ਉਹਨੂੰ ਦੇ ਦਿਓ, ਜਿਹੜਾ ਜ਼ਰੂਰਤਮੰਦ ਨਹੀਂ ਹੈ ਉਹਨੂੰ ਨਾ ਦਿਓ। ਬਟ ਇਹ ਗੱਲਾਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇਹਦੇ 'ਚ ਪੰਜਾਬ ਦਾ ਇੱਕ ਬੜਾ ਗਲਤ ਜਿਹੜਾ ਚਿਹਰਾ ਨਾ ਉਹ ਪੇਸ਼ ਹੁੰਦਾ ਹੈ। ਪੰਜਾਬੀ ਹਮੇਸ਼ਾ ਦਾਨੀ ਰਹੇ ਨੇ। ਪੰਜਾਬੀਆਂ ਨੇ ਸੀਰੀਆ ਤੋਂ ਲੈ ਕੇ ਨੇਪਾਲ ਤੱਕ ਹਰ ਜਗ੍ਹਾ ਜਾ ਕੇ ਲੰਗਰ ਲਾਏ ਨੇ। ਪੰਜਾਬੀਆਂ ਨੇ ਹੁਣ ਉਹ ਇਰਾਕ ਯੂਕਰੇਨ ਉਹਦਾ ਆਪਣਾ ਯੂਕਰੇਨ ਦਾ ਯੁੱਧ ਹੋਇਆ ਸੀ ਰਸ਼ੀਆ ਨਾਲ, ਯੂਕਰੇਨ ਤੱਕ ਜਾ ਕੇ ਪੰਜਾਬੀਆਂ ਨੇ ਲੰਗਰ ਲਾਏ ਨੇ। ਤੇ ਪੰਜਾਬੀ ਲੰਗਰ ਲਾਉਣ ਵਾਲੀ ਕੌਮ ਹੈ, ਪੰਜਾਬੀ ਰਾਸ਼ਨ ਇਕੱਠਾ ਕਰਨ ਵਾਲੀ ਕੌਮ ਨਹੀਂ। ਤੇ ਜੇ ਕੋਈ ਬੰਦਾ 4 ਮਹੀਨੇ ਦਾ ਰਾਸ਼ਨ ਇਕੱਠਾ ਕਰ ਰਿਹਾ, ਤੁਸੀਂ ਗਰਾਊਂਡ ਤੇ ਜਾਂਦੇ ਹੋ, ਮੀਡੀਆ ਦਾ ਫਰਜ਼ ਵੀ ਬਣਦਾ ਹੈ ਕਿ ਮੀਡੀਆ ਨੂੰ ਥੋੜਾ ਪ੍ਰਮੋਟ ਕਰਨਾ ਚਾਹੀਦਾ ਹੈ ਕਿ 4 ਮਹੀਨੇ ਉਹਨਾਂ ਦੀਆਂ ਫਸਲਾਂ ਉਪਜਾਊ ਨਹੀਂ ਹੋ ਸਕਦੀਆਂ, 4 ਤੋਂ 6 ਮਹੀਨੇ। ਤੇ ਜੇ ਕੋਈ ਬੰਦੇ ਨੇ 6 ਮਹੀਨੇ ਦਾ ਰਾਸ਼ਨ ਰੱਖ ਲਿਆ ਤੇ ਉਹਦੇ 'ਚ ਕੀ ਮਾੜਾ ਕਰ ਲਿਆ? ਇਸ ਕਰਕੇ ਸਾਨੂੰ ਇਸ ਚੀਜ਼ ਤੇ ਰਾਜਨੀਤੀ ਜਾਂ ਪੰਜਾਬ ਦੀ ਛਵੀ ਨਹੀਂ ਖਰਾਬ ਕਰਨੀ ਚਾਹੀਦੀ। ਇਸ ਵੇਲੇ ਲੋੜ ਹੈ ਕਿ ਅਸੀਂ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਸਿਰ ਜੋੜ ਕੇ ਖੜੇ ਹੋਈਏ ਜਦ ਤੱਕ ਕਿ ਉਹ ਦੁਬਾਰਾ ਸਟੈਂਡ ਨਹੀਂ ਹੋ ਜਾਂਦੇ।
ਸੋ ਤੁਹਾਡੇ ਨਾਲ ਅਸੀਂ ਵੀ, ਤੁਹਾਡੇ ਨਾਲ ਮੀਡੀਆ ਵੀ ਹੈ। ਬਿਲਕੁਲ ਤੁਸੀਂ ਦੇਖੋ ਕਿ ਸਮਾਨ ਦੇ ਵਿੱਚ ਖਾਸ ਕਰਕੇ ਪਸ਼ੂਆਂ ਦੇ ਲਈ, ਕਿਉਂਕਿ ਪਸ਼ੂ ਧਨ ਇਹੋ ਜਿਹਾ ਧਨ ਹੈਗਾ ਜਿਨ੍ਹਾਂ ਨੂੰ ਬਹੁਤ ਜ਼ਰੂਰਤ ਹੈ। ਸੋ ਬਾਬਾ ਜੀ, ਇੱਕ ਚੀਜ਼ ਮੈਂ ਦੇਖੋ ਕਿ ਅੱਜ ਵੱਖ-ਵੱਖ ਸੰਸਥਾਵਾਂ ਵੱਲੋਂ ਰਾਸ਼ਨ ਸਮੱਗਰੀ ਭੇਜੀ ਜਾ ਰਹੀ ਹੈ। ਹੁਣ ਪਾਣੀ ਘਟ ਗਿਆ ਹੈਗਾ, ਪਾਣੀ ਘਟ ਗਿਆ, ਹੁਣ ਜ਼ਰੂਰਤ ਹੈਗੀ ਸੀਗੀ ਕਿ ਉਹਨਾਂ ਕੋਲ ਪੁੱਛਿਆ ਜਾਏ ਕਿ ਵੀ ਤੁਹਾਨੂੰ ਕੀ ਚਾਹੀਦਾ ਜਾਂ ਉਹਨਾਂ ਦੀ ਜ਼ਰੂਰਤ ਮਹਿਸੂਸ ਕੀਤੀ ਜਾਵੇ। ਉਸ ਤਹਿਤ ਹੀ ਤੁਸੀਂ ਵੀ ਅੱਜ ਇੱਥੋਂ ਸਾਰਾ ਸਮਾਨ ਲੈ ਕੇ ਜਾ ਰਹੇ ਹੋ, ਗੱਦੇ ਲੈ ਕੇ ਜਾ ਰਹੇ ਹੋ, ਖਾਣ ਪੀਣ ਦਾ ਸਮਾਨ ਲੈ ਕੇ ਜਾ ਰਹੇ ਹੋ, ਪਸ਼ੂਆਂ ਲਈ ਤੂੜੀ ਲੈ ਕੇ ਜਾ ਰਹੇ ਹੋ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 29 ਤਰੀਕ ਦੇ ਲੱਗੇ ਹੋਏ ਆ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੇ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਜੀ। ਅਸੀਂ ਉਦੋਂ ਦੇ ਲਗਾਤਾਰ ਹੀ ਕਿ ਪਾਣੀ ਜਿਹੜਾ ਹੈ ਹੁਣ ਉਤਰ ਗਿਆ ਹੈ ਜੀ। ਜਿਹੜੇ ਹੁਣ ਜ਼ਰੂਰਤ ਆ ਉੱਥੇ ਰਾਸ਼ਨ ਦੀ ਜ਼ਰੂਰਤ ਇਸ ਤਰ੍ਹਾਂ ਹੈ ਜੀ ਕਿ ਬੈਕਾਂ ਤੇ ਰਹਿ ਗਈ ਆ ਜੀ, ਜੋ ਅਸੀਂ ਦੇਖਿਆ।
ਜੀ ਜੀ।
ਬੈਕਾਂ ਤੇ ਜਿਹੜੇ ਪਿੰਡਾਂ ਦੇ ਵਿੱਚੋਂ ਜਿਹੜੇ 2-2 ਕਿਲੋਮੀਟਰ ਦੂਰੀ ਤੇ ਪੈਲੀਆਂ 'ਚ ਬੈਠੇ ਨੇ, ਉਹਨਾਂ ਨੂੰ ਲੋੜ ਆ ਜੀ ਰਾਸ਼ਨ ਦੀ ਤੇ ਚੋਕਰ ਦੀ ਤੇ ਪੱਠਿਆਂ ਦੀ ਜੀ। ਉਹ ਅਸੀਂ ਲਗਾਤਾਰ ਇਹ ਚੀਜ਼ਾਂ ਜਿਹੜੀਆਂ ਸਾਡੀ ਸਰਵੇ ਕਰਦੀ ਆ ਇੱਕ ਟੀਮ ਪਹਿਲਾਂ ਇੱਕ ਦਿਨ, ਫਿਰ ਉਹ ਸਾਨੂੰ ਦੱਸ ਦਿੰਦੇ ਕਿ ਆਹ ਆਹ ਪਿੰਡਾਂ 'ਚ ਤੁਸੀਂ ਜਾਣਾ ਵਾ ਕੱਲ ਨੂੰ। ਅਸੀਂ ਇਸ ਤਰ੍ਹਾਂ ਕਰ ਰਹੇ ਹਾਂ ਜੀ। ਹੁਣ ਜਿਹੜੀ ਲੋੜ ਆ ਜੀ ਗਾਂਹ, ਪਹਿਲੀ ਗੱਲ ਤੇ ਇਹ ਆ ਕਿ ਲੋਕਾਂ ਦੇ ਘਰ ਜਿਹੜੇ ਆ ਉਹ ਬੈਠ ਚੁੱਕੇ ਆ ਜੀ। ਉਹਨਾਂ ਦੀਆਂ ਜਿਹੜੇ ਫਰਸ਼ ਨੇ ਉਹ ਸਹੀ ਕਰਨੇ ਚਾਹੀਦੇ ਆ, ਜਿਹੜੀਆਂ ਤੇੜਾਂ ਪੈ ਗਈਆਂ ਨੇ ਜਾਂ ਲੈਂਟਰ ਡਿੱਗ ਗਏ ਨੇ ਜੀ, ਉਹ ਆਪਾਂ ਨੂੰ ਸਹੀ ਕਰਾਉਣੇ ਚਾਹੀਦੇ ਨੇ ਜੀ। ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਵੀ ਇਹੋ ਆਦੇਸ਼ ਆ ਜੀ ਤੇ ਬਾਬਾ ਗੁਰਦੇਵ ਸਿੰਘ ਕੁੱਲੀ ਵਾਲਿਆਂ ਵੱਲੋਂ ਵੀ ਇਹੋ ਆਦੇਸ਼ ਆ ਕਿ ਆਪਾਂ ਇਹ ਹੁਣ ਸਰਵੇ ਕਰੀਏ ਕਿ ਘਰ ਕਿੰਨਿਆਂ ਦੇ ਡਿੱਗ ਗਏ ਜੀ, ਗੁਰਦੁਆਰੇ ਸਾਹਿਬਾਂ ਦੀਆਂ ਇਮਾਰਤਾਂ ਦਾ ਨੁਕਸਾਨ ਕੀ ਹੋਇਆ ਹੈ ਜੀ, ਉਹ ਅਸੀਂ ਸਰਵੇ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਜੀ ਡੀਜ਼ਲ ਦਾ ਪ੍ਰਬੰਧ ਕਰ ਰਹੇ ਹਾਂ ਜੀ।
ਉਹ ਇਸ ਤਰ੍ਹਾਂ ਹੈ ਜੀ, ਅਸੀਂ ਉਹ ਟੈਂਕਰ ਹੀ ਪੂਰਾ ਜਿਹੜਾ ਹੈ ਪ੍ਰੋਵਾਈਡ ਕਰਵਾ ਕੇ, ਸਿੰਘ ਸਾਹਿਬ ਤੇ ਬਾਬਾ ਜੀ ਦੇ ਆਦੇਸ਼ ਨੇ ਕਿ ਲੈ ਕੇ ਜਾਵਾਂਗੇ। ਉਹ ਜਿਹਦੇ ਜਿਹਦੀ ਜਿੰਨੀ ਜਿੰਨੀ ਜ਼ਮੀਨ ਹੈ ਤੇ ਉੱਥੇ ਹੀ ਨੋਜ਼ਲ ਦੇ ਨਾਲ ਤੇਲ ਪਾ ਕੇ ਤੇ ਜੋ ਟਰੈਕਟਰ ਸੇਵਾ 'ਚ ਵੀ ਆਉਣਗੇ, ਉਹ ਜ਼ਮੀਨਾਂ ਉਹਨਾਂ ਦੀਆਂ ਪੱਧਰੀਆਂ ਕੀਤੀਆਂ ਜਾਣਗੀਆਂ ਜੀ। ਅਸੀਂ ਜਿਹੜੇ ਘਰ ਬਣਾ ਕੇ ਦੇ ਰਹੇ ਹਾਂ ਜੀ, ਉਹਦੇ ਵਿੱਚ ਇੱਕ ਕਮਰਾ, ਰਸੋਈ ਤੇ ਬਾਥਰੂਮ ਜੀ, ਤੇ ਜਿਹੜਾ ਉਹਨਾਂ ਦਾ ਜੋ ਅਗਲੇ ਬੰਨੇ ਵਿਹੜਾ ਟਾਈਪ ਹੁੰਦਾ ਜੀ, ਹਾਂਜੀ, ਉਹ ਅਸੀਂ ਕਰਵਾ ਕੇ ਦੇਵਾਂਗੇ ਜੀ।
ਬਹੁਤ ਸੋਹਣਾ, ਗੁੱਡ ਆਈ। ਸੋ ਪੂਰਾ ਹਿੰਦੁਸਤਾਨ ਇਸ ਵੇਲੇ ਉਹਨਾਂ ਦੀ ਮਦਦ ਦੇ ਲਈ ਅੱਗੇ ਆਇਆ ਹੋਇਆ ਹੈ, ਜਿਹੜੇ ਕਿ ਇਸ ਦੁਵਿਧਾ ਦੀ ਘੜੀ ਦੇ ਵਿੱਚ, ਇਸ ਮੁਸੀਬਤ ਦੇ ਵਿੱਚ ਦਾ ਸਾਹਮਣਾ ਕਰ ਰਹੇ ਪਏ ਨੇ, ਜਿਨ੍ਹਾਂ ਨੇ ਆਪਣੇ ਘਰ-ਬਾਰ, ਖੇਤ, ਪਸ਼ੂ ਪਲਿਆ, ਪਸ਼ੂ ਸਾਰੇ ਪਾਣੀ ਨੇ ਲਗਭਗ ਰੋੜ ਦਿੱਤੇ ਨੇ ਔਰ ਉਸ ਨਾਲ ਹੁਣ ਉਹਨਾਂ ਨੂੰ ਜ਼ਰੂਰਤ ਹੈਗੀ ਹੈ ਤੁਹਾਡੇ ਸਹਿਯੋਗ ਦੀ, ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈਗੀ ਹੈ। ਤੁਸੀਂ ਅੱਗੇ ਆਓ, ਉਹਨਾਂ ਦੀ ਮਦਦ ਕਰੋ ਔਰ ਮਦਦ ਕਰਨ ਦੇ ਲਈ ਅੱਜ ਕੱਲਾ ਪੰਜਾਬ ਨਹੀਂ ਹੈ, ਪੂਰੇ ਹਿੰਦੁਸਤਾਨ ਤੋਂ ਟਰਾਲੀਆਂ ਭਰ ਭਰ ਕੇ ਪਹੁੰਚਦੀਆਂ ਪਈਆਂ ਨੇ ਤੇ ਲੋਕਾਂ ਨੂੰ ਰਾਹਤ ਦਾ ਸਮਾਨ ਦੇ ਰਹੀਆਂ। ਹੁਣ ਵੇਲਾ ਹੈਗਾ, ਜਿਵੇਂ ਜਿਵੇਂ ਪਾਣੀ ਉਤਰਦਾ ਜਾ ਰਿਹਾ ਹੈ, ਹੁਣ ਵੇਲਾ ਹੈ ਉੱਥੇ ਉਹਨਾਂ ਦੇ ਨਾਲ ਖੜੋਣ ਦਾ ਕਿ ਉਹਨਾਂ ਦੀਆਂ ਫਸਲਾਂ ਜਿਹੜੀਆਂ ਪ੍ਰਭਾਵਿਤ ਹੋ ਚੁੱਕੀਆਂ ਨੇ, ਉਹਨਾਂ ਦਾ ਜ਼ਮੀਨ ਜਿਹੜੀ ਹੈ ਪ੍ਰਭਾਵਿਤ ਹੋ ਚੁੱਕੀ ਹੈ, ਖੇਤਾਂ ਦੇ ਵਿੱਚ ਭਾਲ ਜੰਮੀ ਪਈ ਹੈ, ਭਾਲ ਕੱਢਣ ਦੀ ਜ਼ਰੂਰਤ ਹੈ, ਉਹਨਾਂ ਨੂੰ ਡੀਜ਼ਲ ਦੀ ਜ਼ਰੂਰਤ ਹੈ, ਉਹਨਾਂ ਨੂੰ ਆਪਣਾ ਜਿਹੜੇ ਟਿਊਬਵੈੱਲ ਦੇ ਬੋਰ ਹੈ ਉਹਨਾਂ ਨੂੰ ਸਾਫ਼ ਕਰਨ ਦੀ ਲੋੜ ਹੈ। ਸੋ ਇਸ ਲਈ ਪੂਰਾ ਪੰਜਾਬ ਸਹਿਯੋਗ ਦੇ ਰਿਹਾ ਉਹਨਾਂ ਦਾ, ਪੰਜਾਬ ਦੇ ਨਾਲ ਨਾਲ ਹਿੰਦੁਸਤਾਨ ਪੂਰਾ ਮਦਦ ਕਰ ਰਿਹਾ। ਅੱਜ ਵੀ ਉਹਨਾਂ ਦੀ ਮਦਦ ਦੇ ਲਈ IHA foundation Calcutta, ਯਾਨੀ ਕਿ ਕਲਕੱਤਾ ਤੋਂ ਟੀਮ ਆਈ ਹੋਈ ਹੈ, ਜਿਨ੍ਹਾਂ ਦੇ ਵਿੱਚ ਮੁਖੀ ਨੇ ਜਿਨ੍ਹਾਂ ਨੇ ਕੋਵਿਡ ਦੇ ਸਮੇਂ ਵਿੱਚ ਵੀ ਬਹੁਤ ਕੰਮ ਕੀਤਾ ਹੈ, ਔਰ ਉਹਨਾਂ ਦੇ ਸਹਿਯੋਗ ਦੇ ਨਾਲ ਮਾਤਾ ਖੀਵੀ ਜੀ, ਗੁਰੂ ਅੰਗਦ ਦੇਵ ਨਿਵਾਸ, ਇਹਨਾਂ ਵੱਲੋਂ ਇੱਕ ਰਾਹਤ ਦਾ ਸਮਾਨ ਭੇਜਿਆ ਜਾ ਰਿਹਾ। ਉਹ ਸਮਾਨ ਜਿਹੜਾ ਕਿ ਹੁਣ ਜ਼ਰੂਰਤ ਹੈਗੀ ਹੈ, ਉਹ ਇੱਥੋਂ ਜਾ ਰਿਹਾ ਹੈ ਤੇ ਨਾਲ ਹੀ ਇਹ ਲੋਕ ਅੱਗੋਂ ਉਹਨਾਂ ਨੂੰ ਜੋ ਜੋ ਚਾਹੀਦਾ ਹੋਏਗਾ, ਈਵਨ ਉਹਨਾਂ ਦੇ ਮਕਾਨ ਵੀ ਉਹਨਾਂ ਨੂੰ ਉਸਾਰ ਕੇ ਦੇਣਗੇ, ਚਾਹੇ ਇੱਕ ਕਮਰਾ ਹੈ, ਇੱਕ ਰਸੋਈ ਹੈ, ਇੱਕ ਬਾਥਰੂਮ ਹੈ, ਇਹ ਇਹਨਾਂ ਦਾ ਅਹਿਦ ਹੈ। ਸੋ ਇਸ ਤਰ੍ਹਾਂ ਦੀਆਂ ਸੰਸਥਾਵਾਂ ਵੀ ਅੱਗੇ ਆਉਣਗੀਆਂ ਤੇ ਲੋਕਾਂ ਦੀ ਜਿਹੜੀ ਮੁਸੀਬਤ ਹੈ ਉਹ ਹੁਣ ਹੱਲ ਹੋਏਗੀ, ਉਹਨਾਂ ਦੇ ਮੁਸੀਬਤ ਦੇ ਵਿੱਚ ਉਹਨਾਂ ਦੇ ਮੋਢੇ ਦੇ ਨਾਲ ਮੋਢਾ ਮਿਲਾ ਕੇ ਚੱਲਣਗੀਆਂ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।